ਹੋ ਗਏ। ਲੋ ਜੀ, ਵੱਡੇ ਪਤੰਗ ਨਾਲ।
ਹੈਲੋ ਗਾਇਸ, ਸਾਡਾ ਪਤੰਗ ਵੱਢਿਆ ਗਿਆ, ਇਹਨੇ ਫੇਰ ਪਤੰਗ ਵਢਾ ਲਿਆ।
ਫੇਰ ਸਵਾਦ ਆਊਗਾ। ਚੁੱਪ ਚੁੱਪ ਮੈਂ।
ਦੋਏ ਪਤੰਗ ਚੱਕੀ ਫਿਰਦੇ ਆ ਵੀਰੇ। ਡੋਰ ਦਿਖਾ ਦੇ ਵੀਰੇ, ਕਿੰਨੀ ਤਿੱਖੀ ਹੈ ਵੀਰੇ। ਚਲੋ ਜੀ, ਪਾਰਟੀ ਸ਼ਾਰਟੀ ਹੋ ਗਈ। ਚੱਲਣ ਦੇ, ਚੱਲਣ ਦੇ ਪਤੰਗ, ਛੱਡ ਦੇ, ਛੱਡ ਦੇ।
ਲਓ ਜੀ, ਰਿਕਾਰਡ ਹੀ ਬਣਾਤਾ ਬਾਈ ਨੇ, ਹਵਾ 'ਚ ਹੀ ਪਤੰਗ ਚੇਂਜ ਕਰਤਾ।
ਪਤੰਗ ਚੇਂਜ ਕਰਿਆ, ਉਹ ਦੇਖੋ।
ਮੋਬਾਈਲ ਰੱਖ ਜਾ, ਤੇਰਾ ਮੋਬਾਈਲ ਖਾਣ।
So hello guys, welcome back to my new vlog. ਸਵੇਰ ਦੇ ਵੱਜ ਗਏ ਨੇ 8 ਤੇ ਮੌਸਮ ਧੁੰਦ ਦਾ ਤਾਰ। ਅੱਜ ਹੈਗੀ ਆ ਬਸੰਤ ਪੰਚਮੀ। ਬਸੰਤ ਪੰਚਮੀ ਦੀ ਉਮੀਦ ਨਾਲ ਤਾਂ ਆ ਵੀ ਬਹੁਤ ਸਾਧਰੇ ਆ ਗਏ ਅੱਜ। ਬਸੰਤ ਪੰਚਮੀ ਦੀ ਉਮੀਦ ਗੱਲ ਬਣੂਗੀ। ਇਹਨਾਂ ਨੇ ਬਾਈ ਉਹ ਖੱਤੇ 'ਚ ਪਤੰਗ ਚਾੜਨਾ, ਉੱਥੋਂ ਪਤੰਗ ਨਾਲ ਪਿੰਡ ਵਿੱਚ ਲਾਉਣੇ ਆ ਬੰਦਿਆਂ ਨੇ। ਲੋ ਵੀ, ਇੰਨਾ ਸ਼ੁਕਰ ਆ ਮਾੜੀ ਜੀ ਹਵਾ ਚੱਲਦੀ ਆ। ਵੈਸੇ ਚੱਲੀ ਜਾਵੇ ਤਾਂ ਚੰਗੀ ਗੱਲ ਆ। ਕੱਲ ਬੱਸ ਕਰਾਤੀ, ਕੱਲ ਜਮਾਂ ਹਵਾ ਨਹੀਂ ਚੱਲੀ ਹੈਗੀ। 2 ਦਿਨ ਹੋ ਗਏ ਪੂਰੀ। ਪਤੰਗ ਵੀ ਲਿਆਂਦੇ ਪਏ ਨੇ, 100 ਦੇ ਕਰੀਬ ਪਤੰਗ ਲਿਆਂਦਾ ਪਿਆ। ਤੇ ਉਹੀ ਗੱਲ ਨਾ ਹੋ ਜੇ ਕਿਤੇ। ਹਵਾ ਬਸ ਇੰਨੀ ਚੱਲੀ ਜਾਵੇ, ਹਵਾ ਨਾਲ ਹੀ ਧੁੰਦ ਉੱਡਣੀ ਆ। ਬਾਕੀ ਗੱਲ ਬਣ ਜੂਗੀ, ਉਮੀਦ ਤਾਂ ਹੈਗੀ ਆ। ਦੁਕਾਨ ਵਾਲੇ ਵੀ 100 ਪਤੰਗ ਲਈ ਬੈਠਾ, ਇਹਨੇ ਵੀ ਵੇਚਣੇ ਕਿਸੇ ਤਰੀਕੇ ਨਾਲ। ਹਵਾ ਚੱਲ ਰਹੀ ਆ ਰਾਤ ਦੀ ਨਜ਼ਾਰੇ ਵਾਲੀ, ਬਸ ਚੱਲੀ ਜਾਵੇ ਰੱਬਾ। ਕੱਲ ਖੜੀ ਗਈ ਸੀ, ਬਾਹਾਂ ਦਿਖਾ ਦੀ ਇਹਨੇ ਕੱਲ ਸਾਡੀ। ਬਾਹਾਂ ਖਿੱਚਾਂ ਮਾਰ ਮਾਰ ਥੱਕ ਗਈਆਂ। ਉਂਗਲਾਂ ਦੇਖ ਲਓ, ਆਹ ਦੇਖ, ਚੀਰੇ ਆਏ ਪਏ ਨੇ। ਨਾਲੇ ਧਾਗਾ ਡੋਰ ਆ, ਪਲਾਸਟਿਕ ਦੀ ਡੋਰ ਵੀ ਨਹੀਂ ਹੈਗੀ। ਇਹਨੇ ਯੋਧੇ ਉਸਤਾਦ ਨਾਲ ਚੜ੍ਹਨਾ ਜਾ ਕੇ ਪਤੰਗ, ਪੁਰਾਣੇ ਉਸਤਾਦ ਨਾਲ ਆਪਦੇ ਨਾਲ। ਲੋ ਜੀ, ਪਿੰਡ 'ਚ ਹੋ ਗਈ ਅਨਾਊਂਸਮੈਂਟ ਚਾਈਨਾ ਡੋਰ ਵਾਲਿਆਂ ਦੇ। ਆਪਣੇ ਕੋਲ ਤਾਂ ਹੀ ਪਹਿਲਾਂ ਹੀ ਧਾਗਾ ਲਿਆ ਕੇ ਰੱਖੀਦਾ ਵੀਰੇ। ਆਪਾਂ ਪਹਿਲਾਂ ਹੀ ਧਾਗੇ ਦੇ ਸ਼ੌਕੀਨ ਆ, ਧਾਗੇ ਡੋਰ ਨਾਲ ਹੀ ਪਤੰਗ ਚਾੜੀਦੇ। ਪਤੰਗ ਦਾ ਚੜ੍ਹਦੇ ਨੂੰ ਚਾਈਨਾ ਡੋਰ ਵਾਲਿਆਂ ਨੂੰ ਅਪੀਲ ਕਰਤੀ ਬਾਈ, ਜੇ ਕੋਈ ਫੜਿਆ ਗਿਆ ਕੋਈ ਜ਼ਿੰਮੇਵਾਰ ਨਹੀਂ। ਕਿਉਂਕਿ ਡੀਸੀ ਦਾ ਹੁਕਮ ਆ ਉੱਤੋਂ।
ਮੋਬਾਈਲ ਰੱਖ ਜਾ, ਤੇਰਾ ਮੋਬਾਈਲ ਖਾਣ ਲੱਗਿਆ।
ਲੋ ਜੀ, ਪਤੰਗ ਉੱਪਰ ਲੈ ਚੱਲਦੇ ਆ ਕਿ ਇੱਥੇ ਧਰ ਕੇ ਬਣਾਈਏ? ਹੋਰ ਹੀ ਬਣਾ ਦੇਣੇ ਖੰਡਾ ਕੇ। ਰੀਲ ਸ਼ੂਟ ਹੋ ਰਹੀ ਹੈ ਵੀਰੇ ਮੇਰੇ, ਉਹ ਪਤੰਗ ਸਿੱਟ ਕੇ। ਹੋ ਗਿਆ। ਲੋ ਜੀ, ਵੱਡੇ ਪਤੰਗ ਨਾਲ ਸੈਰੇਮਨੀ ਸ਼ੁਰੂ ਕਰਦੇ ਆ ਪਤੰਗ ਦੀ ਚੜਾਉਣ ਦੀ। ਚਲੋ ਬਾਈ।
ਐਂ ਕਰ, ਚਬਾਰੇ ਤੇ ਚੱਲਦੇ ਆ, ਇਹਦੇ ਕੋਠੇ ਚੱਲਦੇ ਆ।
ਤੂੰ ਇੱਥੋਂ ਕੰਨੀ ਦੇ ਦੇ, ਮੈਂ ਉੱਥੇ ਜਾਣਾ।
ਇੱਥੋਂ? ਆਹਾ ਲੈ ਫੜ, ਆਹਾ ਬੰਦ ਹੋ ਗਈ।
ਲੈ ਪਾਸੇ ਹੋ ਜਾ। ਲੋ ਜੀ, ਕੰਨੀ ਦੇਣੀ ਆ ਮੁੰਡੇ ਨੇ। ਓਏ ਇੱਧਰਲੀ ਸਾਈਡ ਹੋ ਜਾ, ਖੂੰਜੇ ਹੋ ਜਾ, ਖੂੰਜੇ। ਛੱਡ ਦੇ। ਲੋ ਜੀ, ਬੜਾ ਪਤੰਗ ਦਾ ਆਉਣਾ, ਓਕੇ ਰਿਪੋਰਟ ਹੋ ਗਿਆ। ਚੱਕਰ ਕੋਠੇ ਭਰੇ ਪਏ ਨੇ ਅੱਜ ਪਤੰਗਾਂ ਦੇ। ਵੱਡਾ ਗੁੱਡਾ ਚੜਾਤਾ। ਲੋ ਜੀ, ਓਪਨ ਸੈਰੇਮਨੀ ਵਾਲਾ ਪਤੰਗ ਚੜਾ ਕੇ ਆਪਾਂ ਖੜਾਤਾ। ਇੱਧਰ ਆ ਗਏ ਉਸਤਾਦ ਹੁਣੀ ਵੱਡੇ। ਇਹਦਾ ਕੱਲ ਘੜੀਸੇ ਪਾਏ ਨੇ। ਇੱਕ ਉਹ ਖੜਾ ਕੋਠੇ ਤੇ, ਇੱਕ ਉੱਧਰ ਖੜੇ ਨੇ। ਆਪਣੇ ਵਾਲਾ ਪਤੰਗ ਮੁੜਨ 'ਚ ਤਕਲੀਫ ਮੰਨਦਾ, ਪਤਾ ਨਹੀਂ ਕਿਉਂ। ਪਹਿਲੇ ਪਤੰਗ ਦਾ ਪੇਚਾ ਪਹਿਲਾਂ ਹੀ ਇਹਨੇ ਉਹ ਕਰ ਲਿਆ, ਲਪੇਟੇ ਪਾ ਕੇ ਖਿੱਚ ਲਿਆ। ਲੋ ਜੀ, ਤੀਜਾ ਪਤੰਗ ਚੜਾ ਲਿਆ, ਇੱਕ ਵੱਢਿਆ, ਦੋ ਵਢਾ ਲਏ। ਤੀਜਾ ਪਤੰਗ ਹਵਾ 'ਚ, ਦੋ ਉਹ ਫਿਰਦੇ ਨੇ, ਤਿੰਨ ਚਾਰ ਪਤੰਗ ਚੜ੍ਹਦੇ ਨੇ ਇਕੱਠੇ। ਫੋਨ 'ਚ ਬਣਾਉਣਾ, ਖੜ ਜਾਓ ਵੀਡੀਓ। ਉਹ ਪੁਲਿਸ ਆ ਗਈ। ਪੁਲਿਸ ਦਾ ਰੇਡ ਪੈ ਗਈ ਪੁਲਿਸ ਦੀ। ਓ ਜੋਧੇ, ਓ ਪੁਲਿਸ ਆ ਗਈ। ਇਹ ਧਾਗੇ ਨਾ ਕਰਦੇ, ਕਾ ਖੜਾ ਇੱਕ ਉਹ ਉੱਥੇ ਆ, ਉਹ ਉੱਥੇ ਲੁਕਿਆ। ਦੋ ਵੱਢੇ ਨੇ ਇਕੱਠੇ, ਦੋ। ਇਹਨਾਂ ਦਾ ਜਵਾਕਾਂ ਦਾ ਜੋ ਬੰਦੇ ਵੱਢੇ ਆ। ਆਹ ਪਤੰਗਬਾਜ਼ ਨੇ ਸਾਡੇ ਚੋਟੀ ਦੇ, ਅੱਖ ਬੰਦ ਕਰਕੇ ਪਤੰਗ ਚੜਾਉਂਦੇ ਨੇ। ਕਿੱਥੇ ਗਿਆ ਉਹ ਸੀ? ਨਹੀਂ, ਹਵਾ 'ਚ ਵੀ ਇਹਨਾਂ ਨੂੰ ਕੰਨੀ ਦੇ ਕੇ ਚੜਾਉਣਾ ਪੈਂਦਾ ਪਤੰਗ, ਦੇਖ ਲਓ। ਜੋਧੇ ਨੇ ਚਾੜੇ, ਜੋਧੇ ਦਾ ਫੇਰ ਡਿੱਗ ਪਿਆ ਕੱਲਾ ਵਿਚਾਰਾ। ਆ ਇੱਧਰ ਟੀਮ ਬੈਠੀ ਆ ਪੂਰੀ, ਤਿੰਨ ਚਾਰ ਜਣੇ ਉੱਧਰ ਨੇ। ਆ ਗੋ ਇੰਡੀਆ ਗੋ ਨਾਲ ਲਾਉਣੇ ਹੁਣ ਵਿੱਚ। ਉਹ ਯੋਧੇ ਦਾ ਫਸ ਗਿਆ ਦਰਖਤ 'ਚ। ਚੱਕ ਪੈਣ ਲੱਗਿਆ ਪਤੰਗਾਂ ਵਾਲਿਆਂ ਦਾ। ਅੱਜ ਦਾ ਯੋਧਾ ਹੀ ਨਹੀਂ ਮਾਣ ਹੈਗਾ, ਪਤਾ ਨਹੀਂ ਕੀ। ਨਾਲੇ ਅੱਗੇ ਇਹੀ ਡੋਰ ਦੀ ਅਸੀਂ ਵੱਢਦੇ ਰਹੇ। ਬਾਕੀ ਦੇਖਦੇ ਆਂ ਦੁਬਾਰਾ। ਲੋ ਜੀ, ਬਹਿ ਗਏ ਇਹ ਤਾਂ ਪਤੰਗ ਇਹੋ ਜਿਹੇ ਫਸ ਗਏ। ਲੈ, ਆਹ ਡੋਰ ਜਾਂਦੀ ਆ, ਇਹ ਤਾਂ ਫਸ ਕੇ ਬਹਿ ਗਏ। ਲੈ, ਨਾ ਉਹਦਾ ਵੱਢਿਆ ਜਾਂਦਾ, ਨਾ ਸਾਡਾ ਵੱਢਿਆ ਜਾਂਦਾ, ਨਾ ਅਸੀਂ ਢਿੱਲ ਦੇਣੋਂ ਵੀ ਹਟ ਗਏ, ਢਿੱਲ ਦੇਣੋਂ ਵੀ ਹਟ ਹੀ ਗਏ ਅਸੀਂ ਤਾਂ ਭਰਾਵਾ। ਪਿੰਡ ਪੈਂਦਾ ਘਸਮਾਨ।
ਪਤੰਗ ਹੀ ਹੋਰ ਹੀ ਕੁਛ ਹੋ ਗਿਆ। ਪਤੰਗ ਇਹਨਾਂ ਦਾ ਵੱਢਿਆ ਤਾਂ ਗਿਆ ਪਰ ਪੇਚੇ ਇਹੋ ਜਿਹੇ ਪਏ ਹੋਏ ਨੇ, ਜੇ ਅਸੀਂ ਲਾਉਣੇ ਆ ਤਾਂ ਵੀ ਮਰਦੇ ਆ, ਜੇ ਨਹੀਂ ਲਾਉਂਦੇ ਤਾਂ ਵੀ ਮਰਾਂਗੇ।
ਕਿੱਥੇ ਗਾ ਪਤੰਗ? ਲਪੇਟੇ ਪੈ ਗਏ, ਨਾ ਵੱਢਿਆ ਜਾਂਦਾ, ਨਾ ਉਹਨਾਂ ਦਾ ਵੱਢਿਆ ਜਾਂਦਾ, ਨਾ ਆਪਣਾ ਵੱਢਿਆ ਜਾਂਦਾ।
ਲਪੇਟੇ ਪਏ ਪਏ ਨੇ, ਖਿੱਚ ਮਾੜੀ ਜਿਹੀ ਲੱਗ ਗਈ ਜਦੀ ਸਾਡਾ ਜਾਊ।
ਆਹ ਸੀਗਾ, ਆਹ ਦੇਖ ਲੈ।
ਕਿਉਂ ਉਹਨਾਂ ਵਾਲਾ
ਉਹ ਕਿੰਨਾ ਟਾਈਟ
ਉਸਨੇ
ਪਤੰਗ ਹੁਣ ਥੱਲੇ ਨੂੰ ਡਿੱਗਦਾ।
ਹੋ ਗਿਆ ਦੇਖੀ, ਕਿੰਨਾ ਟਾਈਟ ਹੋ ਗਿਆ ਕੰਮ।
ਉਹਨਾਂ ਦੀ ਦੂਜੀ ਡੋਰ ਆ, ਨਾਲੇ ਆਪਣੀ ਦੂਜੀ ਡੋਰ ਆ।
ਆਹ ਦੇਖੋ ਜੀ ਧਾਗਾ ਸਾਡੇ ਕੋਲ, ਅਸੀਂ ਰੂਲਾਂ ਦੇ ਹਿਸਾਬ ਨਾਲ ਚੱਲਦੇ ਆਂ।
ਉਹ ਸੀ ਪਤੰਗ,
ਆਹ ਦੇਖੋ ਬੱਚਾ।
ਨਾ ਉਹਦਾ ਵੱਢਿਆ ਜਾਂਦਾ, ਨਾ ਆਪਣਾ ਵੱਢਿਆ ਜਾਂਦਾ। ਇੱਕ ਦਾ ਵੱਢਿਆ ਜਾਵੇ।
ਜਮਾ ਹੌਲੀ ਪਤੰਗ ਦੀ ਖਿੱਚ ਦੇਖੀ,
ਛੋਟੀ ਮੱਲਕ ਮੱਲਕ ਲੈਣੇ।
ਮੂੰਹ ਵੀ ਚੱਜ ਨਾਲ ਨਹੀਂ ਨਾ ਪਾਇਆ, ਟੇਢਾ ਜਿਹਾ ਕਰਕੇ ਮੂੰਹ ਕਰਦਾ ਵਾ।
ਕੋਈ ਨਹੀਂ, ਕੋਈ ਨਹੀਂ। ਇਹ ਕਿੱਥੋਂ ਬੰਦ, ਕਿੱਥੋਂ ਕਰੂ, ਐਂ ਕਰਦੇ।
ਵਧੀਆ ਗੱਠ ਪਈ ਬੋਲ ਵੀ
ਚੁੱਪ ਚੁੱਪ, ਮੈਂ ਊਂ ਕਹਿਣਾਗਾ।
ਮੂਹਰਲਾ ਕੈਮਰਾ ਔਨ ਕਰ ਹੁਣ।
ਆਹ ਗਵੀਰ ਆ ਜੀ,
ਇਹਨਾਂ ਨੇ ਪਤੰਗ ਵਢਾ ਲਿਆ ਜੀ।
ਪਤੰਗ ਵਢਾ ਲਿਆ ਜੀ ਇਹਨਾਂ ਨੇ।
ਗਰਮੀ।
ਜੇ ਬਣਾਉਣਾ ਦੂਜੇ ਰੋਲ ਬਣਾ।
ਹੋਰ ਹੀ ਕੋਈ। ਹੈਲੋ ਗਾਇਸ, ਸਾਡਾ ਪਤੰਗ ਵੱਢਿਆ
ਕੋਲ ਆ ਜਾਂਦੇ ਫੇਰ ਸਵਾਦ ਆਊਗਾ।
ਨਾਲ ਹੀ ਆ ਗਏ ਪਤੰਗ ਘੜੀਸ ਪਾ ਲਏ।
ਗਿਆ, ਇਹਨੇ ਫੇਰ ਪਤੰਗ ਵਢਾ ਲਿਆ ਬੰਦੇ ਨੇ। ਹੁਣ ਅਸੀਂ ਫੇਰ ਚਾੜਾਂਗੇ, ਉਹ ਤੋਂ ਬਾਅਦ ਫੇਰ ਵਢਾਵਾਂਗੇ।
ਜੋਦੇ ਦਾ ਵੜਤਾ ਬਈ, ਜੋਦੇ ਦਾ
ਇੱਕ ਆਹ ਪ੍ਰੋ ਪਲੇਅਰ ਆਈ ਸਾਡਾ,
ਉਹ ਵੜਤਾ ਬਗਾ ਜੋ ਉਹਦੇ ਨਾਲ ਵੜਤਾ ਲਾਂਗੇ,
ਇੱਕ ਆਹ ਗੁਰਵੀਰ ਬਾਈ ਜੀ ਆ।
ਬਚਣਾ ਫਸਾਈ।
ਇੱਧਰ ਮੂੰਹ ਕਰ ਮਾੜਾ ਜਿਹਾ। ਹਾਂ
ਵੱਢਾਂਗੇ ਵੀ ਇੱਥੇ ਹੀ ਲਾਈ।
ਲਓ ਜੀ, ਰਿਕਾਰਡ ਹੀ ਬਣਾਤਾ ਬਾਈ ਨੇ, ਹਵਾ 'ਚ ਹੀ ਪਤੰਗ ਚੇਂਜ ਕਰਤਾ, ਹਵਾ 'ਚ ਹੀ ਪਤੰਗ ਚੇਂਜ ਕਰਤਾ,
ਓਏ ਹਵਾ 'ਚ ਪਤੰਗ ਚੇਂਜ ਕਰਿਆ, ਉਹ ਦੇਖੋ
ਉਹਦੇ ਮੇਰੇ ਟੁੱਟੀ ਤੀਰ ਉਹਦੇ ਲੰਕਦਾ ਸ਼ਿਕਾਰ ਆਪਣਾ।
ਹਵਾ 'ਚ ਹੀ ਪਤੰਗ ਚੇਂਜ ਹੁੰਦੇ ਨੇ। ਰਿਕਾਰਡ ਹੀ ਪੈਦਾ ਕਰਤੇ ਅੱਜ ਤਾਂ ਮੁੰਡੇ ਨੇ।
ਉਹ ਬੜਾ ਹੜਾ ਉਲਝਿਆ।
ਦੇਖ ਹੋ ਲੰਪ।
ਲਵੇ ਆ ਕੇ ਦੇਖ ਲੈ ਹਵਾ 'ਚ ਲਿਆਂਦਾ ਕੋਈ ਹੋਰ ਆ।
ਚਾੜਿਆ ਕੋਈ ਹੋਰ ਸੀ, ਲਿਆਂਦਾ ਕੋਈ ਹੋਰ। ਕਹਿੰਦੇ ਪਤੰਗ ਬਾਈ
ਦੇ ਤਾਂ ਸੀ ਲੈ ਆ ਡੋਰ।
ਆਹ ਆਉਂਦਾ ਪਤੰਗ ਜੀ।
ਉਹ ਲਵੇ ਆ ਕੇ ਪਤੰਗ ਦਾ ਬਹੁਤ ਨੇ ਮਿੰਨਤਾਂ ਕਰਦੇ ਨੇ, ਕੁਛ ਕਰ ਲੋ। ਅੱਜ ਤਾਂ ਭਰਾਵਾ ਖੜ ਗਏ ਇੱਕ ਜਗ੍ਹਾ ਤੇ ਹੀ,
ਲੋਕੋ ਮੇਰੀ ਗੱਲ ਮੰਨੇਗਾ?
ਨਾ ਤਾਂ ਅਸੀਂ ਢਿੱਲ ਦਿੰਨੇ ਆ, ਨਾ ਅਸੀਂ ਖਿੱਚ ਦਿੰਨੇ ਆ।
ਲੋਕੋ ਮੇਰੀ ਗੱਲ ਸੁਣ, ਇਹਨੂੰ ਵੱਢ ਕੇ ਬੰਨ ਤੇ ਇਹਨੂੰ ਭੈਣ ਹੋਰ ਚੜਾਉਂਦੇ ਆ। ਹੈਂ, ਪਹਿਲਾਂ ਦੂਜੀ ਵਾਰ ਵਧੀਆ ਚਲਾਇਆ, ਪਹਿਲੀ ਵਾਰ ਤਾਂ ਸਵਾਦ ਆਊਗਾ।
ਲੋ ਵੀ ਨਾਲ ਹੀ ਆ ਗਏ ਪਤੰਗ ਘੜੀਸ ਪਾ ਲਏ।
ਇਹਨਾਂ ਨੇ ਪਤੰਗ ਵਢਾ ਲਿਆ ਬੰਦੇ ਨੇ, ਹੁਣ ਅਸੀਂ ਫੇਰ ਚਾੜਾਂਗੇ।
ਜੋਦੇ ਦਾ ਵੜਤਾ ਬਾਈ, ਜੋਦੇ ਦਾ। ਲਓ ਜੀ ਚੜ੍ਹਦੇ ਨੇ ਪਤੰਗ ਦੇ ਵੀ ਹੁਣੀ। 11-12 ਪਤੰਗ ਚੜਾਉਣ ਤੋਂ ਬਾਅਦ 11 ਕੁ 20 ਪਤੰਗ ਚੜਾਏ ਹੋਣੇ ਸੀ, ਉਹ 'ਚੋਂ 7-8 ਵੱਢੇ ਨੇ, ਬਾਕੀ ਅਸੀਂ ਵਢਾਏ ਹੀ ਨੇ, ਖਰਾਬ ਵੱਧ ਕਰੇ ਨੇ। ਟੀਮ ਫਿਰਦੀ ਆ ਟੀਮ। ਉਹ ਇੰਨਾ ਕੁ ਸੂਤ ਰਹਿ ਗਿਆ, ਸੂਤ ਤਾਂ ਕਿੰਨਾ ਸੀਗਾ। ਰੈਸਟ ਕਰ ਲੋ, ਰੈਸਟ।
ਸੇਵ ਕਰ ਲਈ।
ਉਹ ਬੜਾ ਪਤੰਗ ਦੂਜਾ ਇਹ ਸਾਫ। ਦੋ ਬੰਦੇ ਇੱਧਰ ਵੀ ਬੈਠੇ ਨੇ ਆਪਣੇ ਛੋਟੀਆਂ ਪਤੰਗੀਆਂ ਕੋਲੇ ਰਾਖੀ ਬੈਠੇ ਨੇ। ਉਹ ਛੋਟੀਆਂ ਪਤੰਗੀਆਂ ਉਡਾਉਂਦੇ ਆ ਉਹਨੇ ਬੰਨ ਕੇ।
ਇੰਨਾ ਕੁਛ ਕਰਨਾ ਪੈਂਦਾ ਪਤੰਗ। ਉਹ ਇੱਧਰ ਦੀ ਆ ਬਾਈਪਾਸ ਹੋ ਕੇ। ਇੱਕ ਬੰਦਾ ਪਤੰਗਬਾਜ਼ ਹੋਰ ਆ ਗਿਆ।
ਸਟਾਰਟ ਆ ਹੁਣ।
ਦੂਜੇ ਲੋਟ ਬਣਾਉਣੀ, ਦੂਜੇ ਲੋਟ, ਲੰਮੇ ਲੋਟ।
ਐਵੇਂ।
ਹਾਂ, ਬੰਦ ਕਰ, ਬੰਦ ਕਰਕੇ ਦੁਬਾਰਾ। ਲੋ ਜੀ, ਛੋਟੇ ਪਤੰਗਾਂ ਵਾਲੇ ਮੁੰਡੇ ਵੀ ਪਹੁੰਚ ਗਏ, ਬਹੁਤ ਦੂਰੋਂ ਪਹੁੰਚੇ ਨੇ। ਭੂਤ ਵਾਲੇ ਪਤੰਗ ਚੱਕੀ ਫਿਰਦੇ ਆ ਵੀਰੇ। ਡੋਰ ਦਿਖਾ ਦੇ ਵੀਰੇ, ਕਿੰਨੀ ਤਿੱਖੀ ਹੈ ਵੀਰੇ। ਚੱਕ ਪਾਂਡੇ ਦੀ ਡੋਰ ਚੱਕੀ ਫਿਰਦਾ ਮੁੰਡਾ ਧਾਗੇ ਵਾਲੀ।
ਜੋਨ ਕਿੱਥੇ ਵਗ ਗਿਆ?
ਕਿਵੇਂ ਫਿਰਦੇ ਨੇ ਲੋਕ ਪਤੰਗਾਂ ਦੇ ਪਤੰਗ। ਆਏ ਬੈਠੇ ਨੇ ਦੋਹੀ ਭਾਈ ਬ੍ਰਦਰਹੁੱਡ। ਪਤੰਗ ਆਪਦੇ ਆਪ ਉੱਡ ਰਿਹਾ ਸੂਤ ਦੇ ਸਹਾਰੇ। ਇਹ ਤਾਂ ਬਸ ਇੱਕ ਡੋਰ ਫੜੀ ਹੋਈ ਆ ਵੀ ਭੱਜ ਹੀ ਨਾ ਜਾਵੇ ਕਿਤੇ। ਉਹ ਹੋਰ ਲੈ ਜਾੜੀ ਪਤੰਗ, ਹੋਰ ਲੈ ਜਾ ਪਤੰਗ, ਹੋਰ ਲੈ ਜਾ। ਲੋਈ ਕੰਗਣ ਵਾਲੇ ਬੀਕਾਨੇਰੀਆਂ ਪਹੁੰਚਿਆ, ਮੁੰਡਿਆਂ ਨੂੰ ਲੱਗੀ ਆ ਭੁੱਖ, ਖਾਣ ਨੂੰ ਲੈਣ ਆਇਆ ਸਮੋਸੇ, ਸਮੋਸੇ ਬ੍ਰੈਡ।
ਗਰਮ ਹੀ ਹੈ, ਗਰਮ ਹੈ। ਆਓ।
ਚੱਕੋ ਜੀ, ਸਮੋਸੇ ਪੈਕ ਹੋ ਗਿਆ, ਠੰਡਾ ਪੈਕ ਹੋ ਗਿਆ ਮੁੰਡੇ ਕੋਲ।
ਓਏ ਪਲੇਟਾਂ ਕਿੱਥੇ ਪਾਦੀ ਰੇ ਕਾਕਾ? ਪਲੇਟਾਂ ਕਿੱਥੇ?
ਤੈਂ ਤਾਂ ਸਾਡਾ ਅੱਧਾ ਘੰਟਾ ਖਰਾਬ ਕਰਤਾ।
ਹੋਰ
ਹਾਂ, 50 ਰੁਪਈਏ ਨੇ ਸਾਡੇ ਇੱਕ ਘੰਟੇ ਦੇ, 25 ਰੁਪਈਏ ਹੋ ਗਏ, 25 ਰੁਪਈਏ ਘੱਟ ਕਰਦੇ।
ਲੈ ਆ ਬੰਦਾ ਤੇ ਫੋਟੋ ਖੀਂਚਦਾ ਯਾਰ, ਦੇਖੀ ਕਿੰਨਾ ਕਿੰਨੀ ਹੈ।
ਬਾ ਪਾ ਦੇ ਆ ਜਿੰਨੀਆਂ ਹੈਗੀਆਂ ਛੱਡ ਦੇ ਯਾਰ।
ਲੈ ਕਾਕੇ ਲੈ, ਮੈਂ ਸਾਹਮਣੇ ਦੇਖਣਾ ਹੀ ਨਹੀਂ ਵੀਰੇ।
ਚਲੋ ਜੀ, ਪਾਰਟੀ ਸ਼ਾਰਟੀ ਹੋ ਗਈ।
ਇਹਦਾ ਲੈ ਲੈ 600 ਦਾ।
ਕਿਹੜਾ?
ਉਹ ਆਹ ਦੇਖ ਲਾ ਕਿੰਨੇ 15 15 ਪਤੰਗ ਚੜ੍ਹਦੇ ਨੇ ਕੰਗਰਾਂ, ਸਿਰਫ ਦੋ ਪਤੰਗ ਐਡੇ ਪਿੰਡ 'ਚ।
ਚਾੜਦੇ ਆ, ਰੈਸਟ ਦਾ ਟਾਈਮ ਹੋ ਗਿਆ ਹੁਣ। ਵੀ ਪੜ੍ਹ ਕੇ
ਬਸ ਆਪਸ ਵਿੱਚ ਵੱਢ ਲੈਂਦੇ ਨੇ, ਆਪਸ ਵਿੱਚ ਵਢਾ ਲੈਂਦੇ ਨੇ। ਦੋ ਹੀ ਲੱਗੇ ਨੇ ਇੱਧਰ, ਜੈਦ ਹੋਣੀ ਖੜੇ, ਉਹ ਖੜੇ ਨੇ ਉਧਰ, ਗੁਰਿੰਦਰ ਹੋਣੀ ਉਹ ਆ। ਉਹ ਫੜ ਲਿਆ ਉਹਦਾ ਪਤੰਗ, ਫੜ ਲਿਆ ਪਤੰਗ 'ਚ ਪਤੰਗ ਉਲਝਾ ਲਿਆ, ਨਿਕਲ ਗਿਆ, ਫਿਰ ਨਿਕਲ ਗਿਆ। ਕੌਲੀਆਂ ਨਾ ਖਰਾਬ ਕਰੋ ਓਏ, ਚੱਲਣ ਦੇ, ਚੱਲਣ ਦੇ ਪਤੰਗ, ਛੱਡ ਦੇ, ਛੱਡ ਦੇ ਇਹਨੂੰ ਤੈਨੂੰ।
ਪੂਰਾ ਬਾਪੂ
ਪਿਓ ਪੁੱਤ ਇਕੱਠੇ ਪਤੰਗ ਲੜਦੇ ਆ।
ਆ ਮੈਂ ਬੋਲਿਆ ਭਾਈ।
ਇਹਦੇ ਨਹੀਂ ਤੈਨੂੰ ਉਹ ਕਿੱਥੇ ਸੱਚੀ ਦੇਖਣ ਆ ਗਿਆ।
ਓਏ ਉਹ ਦੇ ਯਾਰ, ਕੋਲੇ ਦਾ ਫਿਰਦਾ ਕਾਲੇ ਪਤੰਗ ਦੇ।
ਆਈ ਵੋ ਹੋਊ, ਆਈ ਵੋ। ਕਿੱਥੇ ਪਤੰਗ ਆ ਗਿਆ?
ਉਹ ਦੇ ਫਿਰਦਾ ਯਾਰ।
ਹਾਂ ਹਾਂ, ਹੈਗਾ ਉੱਤੋਂ ਦੀ।
ਮੈਨੂੰ ਤਾਂ ਪਤੰਗ ਦੀ ਖਿੱਚ ਹੀ ਨੀ ਲੱਗਦੀ ਯਾਰ ਜਮੀ।
ਹੈ ਨਹੀਂ।
ਆਹ ਪਤੰਗ ਚੜਾਉਣਾ ਹੁਣ ਵੀਰੇ, ਆਹ ਪਤੰਗ ਚੋਬਰ ਹੁਣੀ ਲੱਗੇ ਨੇ ਬਹੁਤ ਜ਼ੋਰਾਂ ਸ਼ੋਰਾਂ ਤੇ।
ਕਹਿੰਦਾ ਇੱਕ ਹੀ ਵੱਜਿਆ ਗਿਆ।
ਆ ਤੇ ਆ ਬਾਈ ਮੈਂ ਲੈ ਮੈਂ
ਆ ਗਿਆ ਪਤੰਗ ਆਪਣੇ ਵਾਲਾ।
ਚਾਰਜ ਲਵਾਉਣ ਵਾਲਾ 30% ਰਹਿ ਗਿਆ।
ਇਹ ਜੜ ਦੇਣਾ ਜਾਂਦੇ ਨੇ।
ਜੇ ਛੋਟੇ ਤਿੰਨ ਫੜ ਲਈ, ਉਹ ਛੱਡਣਾ ਇਹ। ਉਹਦੇ ਨਾਲ ਪਤੰਗੀ ਲਾਓ, ਖੜ ਜਾ, ਪਤੰਗੀਆਂ ਜਿੱਤੇ ਲਾਮਾ ਭਾਈ ਛੋਟੀਆਂ ਜਿਹੀਆਂ।
ਕਿਹਨੂੰ ਭੇਜਤਾ ਤੂੰ? ਕਿਹਨੂੰ ਭੇਜਿਆ?
ਨਾਲ ਡਿੱਗੀ।
ਮੈਂ ਬਾਈ ਨੇ ਆ ਦੇਖ।
ਲਓ ਜੀ, ਪੂੰਛ ਤਿਆਰ ਕਰ ਰਹੇ ਨੇ ਮੁੰਡੇ ਪਤੰਗ ਦੀ। ਬਾਕੀ ਦੇਖਦੇ ਆ ਗੱਲ ਬਣਦੀ ਹੈ ਕਿ ਨਹੀਂ। ਵਜਨ ਤਾਂ ਇਹਦਾ ਪਹਿਲਾਂ ਹੀ ਬਹੁਤ ਹੋ ਜੂ ਓਏ।
ਹਾਂ।
ਉਹ ਜੀ ਪੇਚਾ ਲੱਗਣ ਲੱਗਿਆ ਉਹ ਘੱਗਰ ਨਾਲ, ਉਹ ਪਤੰਗ ਨਾਲ। ਸਾਡਾ ਪਤੰਗ ਫਿਰਦਾ ਇੱਕ ਦੇ ਚ ਪਤੰਗ ਵੀ ਨਹੀਂ ਦੀਂਦਾ ਹੁੰਦਾ। ਆ ਜਵਾਕ ਜੇ ਇੱਥੇ ਚੱਲਦੀ ਆ ਭਾਈ, ਇਹਨਾਂ ਦੀ ਪਾਰਟੀ ਚੱਲਦੀ ਆ ਵੱਡੇ ਲੈਵਲ ਤੇ। ਠੰਡੇ ਸਮੋਸੇ ਚੱਲਦੇ ਨੇ ਭਾਈ, ਠੰਡੇ ਪੀ ਕੇ ਹਟੇ ਨੇ ਮੁੰਡੇ, ਸਮੋਸੇ ਖਾ ਕੇ ਹਟੇ ਨੇ। ਵੱਡੇ ਲੈਵਲ ਤੇ ਕੰਮ। ਉਧਰ ਅਸੀਂ ਭੁੱਖੇ ਮਰ ਗਏ।
ਹੋ ਗਈ ਦਾ।
ਉਹ ਬਾਜੇ ਵਜਾਉਂਦੇ ਸੀ, ਉਹ ਦੇਖ ਬਾਜੇ ਵਜਾਉਂਦੇ ਸੀ, ਬਾਜੇ ਬੰਦ ਕਰਾਤੇ ਉਹਨਾਂ ਦੇ, ਬਾਜੇ ਬੰਦ ਕਰਾਤੇ।
ਸਹੀ ਮਾਰਿਆ।
ਤਿੰਨ ਤਿੰਨ ਪਤੰਗ ਆਪਸ ਵਿੱਚ ਵੇਚੇ ਲਾਈ ਜਾਂਦੇ ਨੇ।
ਡੋਰ ਤਾਂ ਰੋਕ ਬਤਾ ਇਹਨੂੰ। ਲੈ
ਇੱਧਰ ਵੀ ਟੀਮ ਇੱਕ ਛੋਟੀ ਜੂਨੀਅਰ ਟੀਮ ਆ। ਓਏ ਵੜਦੇ ਓਏ ਮਿੱਠੂ ਮੁੰਡਿਆ, ਚੱਕ ਦੇ ਇਹਦਾ।
ਗੁੱਡੂ ਲਾ।
ਓ ਜਸ਼ਨ ਓਏ, ਉਹ ਪਾਸੇ ਰੱਖ।
ਓਏ ਬੈਗ ਲੈ ਉਧਰ ਨੂੰ। ਓਏ ਇੱਧਰ ਨੂੰ ਲੈ, ਇੱਧਰ ਨਾਲ ਲਾਈ ਸੀ, ਉਹਦਾ ਵੱਢਣਾ ਪਹਿਲਾਂ।
ਆ ਧਮਾਲੀ ਹੁਣੀ ਆ ਗਏ ਓਏ।
ਕਿੱਥੇ?
ਆਹ ਦੇਖ, ਆਹ ਦੇਖ ਆਉਂਦਾ ਧਮਾਲੀ ਦਾ ਪਤੰਗ।
ਕਿੱਥੇ? ਅੱਛਾ, ਇਹ ਪੰਗਾ ਪਊ ਓਏ ਡੋਰਾਂ।
ਨਾ ਨਾ, ਇਹਦੇ ਨਾਲ ਤਾਂ ਲਾਉਂਦੇ ਆ। ਉਹ ਮੋੜ ਕੇ ਲਾਉਂਦੇ, ਲਾਉਂਦੀ ਨਹੀਂ ਉਹਨਾਂ ਚਾਰ।
ਪਤੰਗਾਂ ਨੇ ਮੈਨੂੰ ਕੈਚ ਲੱਗਦਾ ਇਹ ਚ ਕੈਮਰੇ 'ਚ।
ਬਹੁਤ ਦੂਰ ਜਾਊ। ਡੋਰ ਦੇਖ ਲੈ ਆਪਣੀ।
ਜਾਣ ਦੇ ਆਂਦੇ ਤੇ ਡੋਰ ਦੀ ਨਾ ਪਰਵਾਹ ਕਰ।
ਹਾਂ, ਉਹ ਤਾਂ ਇੰਨੇ ਵੜਤੇ।
ਓਏ ਪਤੰਗ ਇੱਧਰ ਨੂੰ ਰੱਖਣਾ।
ਆਪ ਹੀ ਉੜਕਦੀ ਆ।
ਉਹਨਾਂ ਦਾ ਉੱਚੀ ਹੋਈ ਜਾਂਦਾ।
ਜਾਣਦੇ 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 ਜਾਣਦੇ, ਕੁਛ ਨਹੀਂ ਹੁੰਦਾ।
ਨਹੀਂ ਫਾਇਦਾ ਕਿੰਨੀਆਂ ਪਈ ਘੱਟ।
ਮੇਰਾ ਪੇਚਾ ਪਿਆ ਨਹੀਂ ਹੋਇਆ।
ਲੋ ਜੀ, ਜਵਾਕ ਹੀ ਵੱਢੀ ਜਾਂਦਾ। ਉਹ ਵੀ ਨਾ ਆਪਣੇ ਵਾਲਾ ਪਤੰਗ ਚੜਾਉਂਦਾ, ਉਹ ਆਪਦੇ ਵਾਲੇ ਤਾਂ ਚੜਦਾ ਹੀ ਨਹੀਂ ਉਹ।
ਹਾਂ, ਮੇਰੇ ਵਾਲੀ ਸੀ ਇਹ, ਮੇਰੇ ਵਾਲੀ ਸੀ। ਤੂੰ ਕਹਿ ਕਿ ਆਪਦਾ
ਓਏ ਆੜੀ, ਤੂੰ ਚਾੜਾ ਆਪਦੇ ਵਾਲੇ ਕੋਠੇ ਤੇ, ਦੇਖੀ ਹੁਣ। ਇਹਦੇ ਨਾਲ ਪੇਚਾ ਲਾ ਮੁੰਡੇ ਨਾਲ। ਮੁੰਡਾ ਬਾਹਰੋਂ ਸੱਦ ਕੇ ਲਿਆਂਦਾ। ਪੇਚੇ ਪੇਚੀ ਹੋਏ ਪਏ ਨੇ। ਆ ਜਾਂਦਾ ਪਤੰਗ ਉੜਿਆ ਜੀ। ਉਹ ਸੀ ਥੋੜਾ ਜਿਹਾ, ਉਹ ਕਾਲੇ ਪਤੰਗ ਨਾਲ ਪੇਚਾ ਪਿਆ ਹੋਇਆ। ਦੇਖ ਵੱਢਿਆ ਗਿਆ, ਹਵਾ ਚ ਆ ਗਿਆ। ਓਏ ਆ ਪਰੀ ਵੱਢ ਗਿਆ।
ਉਹ ਪਰੀ।
ਗਿਣਤੀ ਦੇਖੋ, ਬਹੁਤ ਸੰਮਤੀ ਜਵਾਕਾਂ ਦੀ ਪਤੰਗ ਚੜਾਉਣ ਵਾਲਿਆਂ ਦੀ। ਅਸੀਂ ਘਾਟੀ ਵਾਲੇ ਬੰਦਿਆਂ ਦੇ ਘਾਟੀ ਪਾਉਂਦੇ ਆ। ਘਾਟੀ ਨਾਲ ਇੱਕ ਪਤੰਗ ਵੱਢਤਾ, ਉਹ ਬੈਠਾ ਜਵਾਕ ਜਿਹਾ। ਲੋ ਜੀ, ਵੱਡਾ ਸੱਜਾ ਛੱਡਤਾ। ਉਹ ਨਹੀਂ ਫਸਦੀ ਨਹੀਂ ਡੋਰ।
ਕੰਮ ਦੂਰ ਜਾਣਾ ਚਾਹੀਦਾ ਯਾਰ, ਇੱਥੇ ਕੀ ਦੇਖਿਆ।
ਉਹ ਕਿਹੜਾ ਸੀ ਯਾਰ ਵਿੱਚ ਪਤੰਗ ਫਸਾਉਣ ਲੱਗ ਗਿਆ ਹੁਣ? ਹੁਣ ਦੱਸ ਕੀ ਕਰਿਆ ਜਾਵੇ?
ਉਹ ਟੇਪ ਲਿਆਈ ਓਏ ਮਣੇ, ਟੇਪ ਲਿਆਈ।
ਚੋਰਾਂ ਦੇ ਘਰੇ ਗਿਆ।
ਇਹ ਪਤਾ ਨਹੀਂ।
ਲੋ ਜੀ, ਅੱਜ ਦੇ ਦਿਨ ਦੀ ਐਂਡਿੰਗ ਆ। ਆਹ ਪਤੰਗ ਨਾਲ ਦੇਖਦੇ ਆ, ਮੁੰਡੇ ਦਾ ਚੜ ਗਿਆ ਤਾਂ ਠੀਕ ਆ, ਨਹੀਂ ਤਾਂ ਘਰ ਨੂੰ ਚੱਲੇ ਆ।
ਬੰਦ ਕਰ।
ਸਾਰਾ ਆਸਮਾਨ ਖਾਲੀ ਕਰਤਾ ਜੀ, ਪਰ ਹੁਣ ਦੇਖ ਲਓ ਆਸਮਾਨ ਫੁੱਲ ਭਰ ਗਿਆ।
ਅਸੀਂ ਭਰ ਗਿਆ 1, 2, 3, 4, 5
ਪਤੰਗੀ।
ਆਥਣੇ ਹੀ ਆਏ ਨੇ, ਸਵੇਰੇ ਤਾਂ ਕਿੰਨੇ ਵੱਢੇ ਨੇ। 50 ਪਤੰਗ ਵੱਢਤੇ ਘੱਟੋ ਘੱਟ ਅੱਜ।
ਸਲਾਮ ਯਾਰ।
30 ਵਢਾ ਲਏ ਅਸੀਂ, 50 ਵੱਢਤੇ, ਬਸ ਇੰਨਾ ਕੁ ਮੰਨ ਲਓ ਤੁਸੀਂ, ਇਹ ਰੇਸ ਹੋਆ ਸਾਡੀ ਇਹ। ਇੱਕ ਪਤੰਗ ਨਾਲ ਅਸੀਂ 10 ਪਤੰਗ ਵੱਢੇ ਨੇ, ਗੱਪ ਮਾਰਦੇ ਨੇ। ਇਹ ਹੈ ਹੀ ਨਹੀਂ ਸੀ ਤੁਸੀਂ ਉਦੋਂ, ਉਦੋਂ ਦੀ ਰੋਟੀ ਖਾਣ ਬਹਿ ਗਏ ਤੁਸੀਂ ਅੰਦਰ। ਦੱਸਿਓ ਗੁਰਵੀਰ, ਜਦੋਂ ਲਲਕਾਰੇ ਪੈਂਦੇ ਸੀ 2 ਵਜੇ, 2 ਤੋਂ 3 ਵਜੇ ਤੱਕ ਲਲਕਾਰੇ ਪਏ ਨੇ।
ਲੱਕੜੀ ਸਕੜੀ ਸੀ ਕਰਾਂਗੇ ਕੰਮ ਤੇਰਾ। ਉਹ ਤਾਂ ਥੱਲੇ ਆ ਕੇ ਲੈ ਚੱਕ ਲੈ। ਹਾਂਜੀ।
ਗਿਆ ਗਿਆ ਗਿਆ, ਉੜੀ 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 ਰੇ ਪਤੰਗ, ਛੱਡਤਾ ਇਹਨੇ।
ਕੀ ਹੋ ਗਿਆ?
ਉੜੀ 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 ਰੇ ਪਤੰਗ ਉੜੀ।
ਚਲ ਕੋਈ ਨਹੀਂ ਉਹਨੂੰ ਤਾਂ।
ਤੇ ਦੱਸਿਓ ਤੁਸੀਂ ਵੀਡੀਓ ਕਿੱਦਾਂ ਲੱਗੀ, ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you so much.